ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ।
ਤੂੰ ਇੱਥੇ ਗ੍ਰੰਥ ਸਾਹਿਬ ਖੋਲੀ ਬੈਠਾ।
ਅੱਛਾ।
ਕੀ ਬਕਵਾਸ ਕਰਨਾ?
ਨਹੀਂ, ਕੀ ਕਹਿ ਕੀ ਰਹੇ ਤੁਸੀਂ? ਬੀੜੀ ਪੀ ਰਹੇ ਹੋ ਇੱਥੇ ਖਲੋ ਕੇ, ਤੋਂ ਭਿੰਡਰਾਂਵਾਲੇ ਲੱਲਾ ਬੱਬਾ ਬੋਲ ਰਹੇ ਹੋ।
ਭਰਾਵਾ, ਇੱਥੇ ਲੋਕਾਂ ਨੂੰ ਡਰਾਉਣ ਵਾਸਤੇ ਆ?
ਮੈਂ ਡਰਾਉਣ ਵਾਸਤੇ ਆਇਆ, ਮੀਡੀਆ ਵਾਲੇ ਅਸੀਂ।
ਮੀਡੀਆ ਕੋਈ ਮੇਰੇ ਤੇ ਅਫਸਰ
ਨਹੀਂ ਤਾਂ ਤੁਸੀਂ ਬੀੜੀ ਪੀ ਰਹੇ ਹੋ, ਸਰਦਾਰ ਹੋ ਕੇ, ਚੰਗਾ ਲੱਗ ਰਿਹਾ ਤੁਸੀਂ ਮੇਨ ਅੱਡੇ ਉੱਤੇ ਬਹਿ ਕੇ ਸਭ ਦੇ ਵਿੱਚ?
ਤੇ ਲੁਧਿਆਣਾ ਤੋਂ ਇੱਕ ਅਜੀਬੋ-ਗਰੀਬ ਖਬਰ ਸਾਹਮਣੇ ਆਈ ਹੈ। ਲੁਧਿਆਣਾ ਦੇ ਡੀਸੀ ਦਫ਼ਤਰ ਦੀ ਪਾਰਕਿੰਗ 'ਚ ਇੱਕ ਸਿੱਖ ਪੁਲਿਸ ਮੁਲਾਜ਼ਮ ਬੀੜੀ ਪੀਂਦਾ ਨਜ਼ਰ ਆਇਆ ਹੈ। ਜੀ ਹਾਂ, ਇਹ ਮੁਲਾਜ਼ਮ ਡਿਊਟੀ ਦੌਰਾਨ ਸ਼ਰੇਆਮ ਬੀੜੀ ਪੀ ਰਿਹਾ ਸੀ, ਜਿਸ ਤੋਂ ਬਾਅਦ ਜਦੋਂ ਪੱਤਰਕਾਰਾਂ ਨੇ ਇਸ ਤੇ ਰੋਸ ਜਤਾਇਆ ਤਾਂ ਇਹ ਥਾਣੇਦਾਰ ਪੱਤਰਕਾਰਾਂ ਉੱਤੇ ਹੀ ਅੱਗ ਬਬੂਲਾ ਹੋ ਗਿਆ।
ਅੱਗੇ ਪਿੱਛੇ, ਹਾਂਜੀ, ਮਲਹੋਤਰਾ ਜੀ। ਹੈਂ? ਹੈਂ? ਘਰ ਦੇ ਬਾਹਰ ਹੀ। ਮੈਂ ਜੀ ਦਿੱਲੀ ਬੈਠਾ ਅੱਜ ਕੱਲ੍ਹ।
ਤੇ ਇਹ ਤਸਵੀਰਾਂ ਲੁਧਿਆਣਾ ਦੇ ਡੀਸੀ ਦਫ਼ਤਰ ਦੀ ਪਾਰਕਿੰਗ ਦੀਆਂ ਨੇ, ਜਿੱਥੇ ਪੁਲਿਸ ਲੋਕਾਂ ਨੂੰ ਕਾਨੂੰਨ ਵਿਵਸਥਾ ਸਿਖਾਉਂਦੀ ਏ, ਉੱਥੇ ਹੀ ਜੇਕਰ ਪੁਲਿਸ ਹੀ ਕਾਨੂੰਨ ਦੀ ਪਾਲਣਾ ਨਹੀਂ ਕਰਦੀ ਤਾਂ ਉਸ ਨੂੰ ਕੀ ਕਿਹਾ ਜਾਵੇ। ਮਾਮਲਾ ਲੁਧਿਆਣਾ ਦੇ ਡੀਸੀ ਦਫ਼ਤਰ ਦਾ ਹੈ, ਜਿੱਥੇ ਕਿ ਸ਼ਰੇਆਮ ਇੱਕ ਪੁਲਿਸ ਮੁਲਾਜ਼ਮ ਜਨਤਕ ਥਾਂ ਤੇ ਬੀੜੀ ਪੀਂਦਾ ਨਜ਼ਰ ਆਇਆ। ਵੱਡੀ ਗੱਲ ਇਹ ਹੈ ਕਿ ਇਹ ਪੁਲਿਸ ਮੁਲਾਜ਼ਮ ਡਿਊਟੀ ਦੌਰਾਨ ਤੰਬਾਕੂ ਦਾ ਇਸਤੇਮਾਲ ਕਰ ਰਿਹਾ ਸੀ ਤੇ ਜਦੋਂ ਅਜਿਹਾ ਕਰਨ ਲਈ ਪੱਤਰਕਾਰਾਂ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਉਲਟਾ ਪੱਤਰਕਾਰਾਂ ਤੇ ਹੀ ਅੱਗ ਬਬੂਲਾ ਹੋ ਗਿਆ ਅਤੇ ਪੱਤਰਕਾਰਾਂ ਨਾਲ ਝਗੜਦਾ ਨਜ਼ਰ ਆਇਆ।
ਭਾਜੀ, ਕੀ ਨਾਂ ਜੀ ਆਪਣਾ?
ਤੁਸੀਂ ਕੀ ਲੈਣਾ?
ਅਸੀਂ ਲੈਣਾ ਹੈ, ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ।
ਤੂੰ ਇੱਥੇ ਗ੍ਰੰਥ ਸਾਹਿਬ ਖੋਲੀ ਬੈਠਾ।
ਅੱਛਾ, ਤਾਂ ਮਤਲਬ ਬੀੜੀ ਪੀਓਗੇ ਤੁਸੀਂ ਪੱਗ ਸਿਰ ਤੇ ਰੱਖ ਕੇ, ਦਾੜ੍ਹੀ ਰੱਖ ਕੇ?
ਭਾਈ, ਵੀਡੀਓ ਨਾ ਬਣਾਓ ਤੁਸੀਂ।
ਮੀਡੀਆ।
ਚੁੱਪ ਰਹੋ। ਮੈਂ ਦੱਸਦਾ ਪਤਾ।
ਹਾਂਜੀ, ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ ਸਰੇਆਮ।
ਤੂੰ ਕੀ ਲੈਣਾ?
ਮੈਂ ਲੈ ਰਿਹਾ, ਮੈਂ ਸਿੱਖ ਹਾਂ, ਮੈਨੂੰ ਬੁਰਾ ਲੱਗਿਆ।
ਜਾ ਕੇ ਆਪਣਾ ਕੰਮ ਕਰ।
ਮੈਂ ਕੰਮ ਹੀ ਕਰ ਰਿਹਾ ਆਪਣਾ।
ਹੋਰ ਨਾ ਕਿਤੇ ਲੋਕਾਂ ਨੂੰ ਡਰਾਇਆ ਕਰੋ।
ਕੀ ਕਹਿਣਾ ਚਾਹੋਗੇ?
ਤੂੰ ਮੇਰੇ ਤੋਂ ਕੋਈ ਹੋਰ ਨਾਲ ਹੁਣ ਨਹੀਂ ਕਹਿੰਦਾ ਕੀ ਕਹਿਣਾ ਚਾਹੂੰਗਾ। ਤੂੰ ਗਾਹਾਂ ਡੀਸੀ ਲੱਗਿਆ ਕਿਤੇ ਇੱਥੇ ਪੱਗ ਜੀ ਖਿਲਾਰ ਮੈਂ ਬਹੁਤਾ ਵੱਡਾ ਬਣਿਆ ਫਿਰਦਾ ਭਿੰਡਰਾਂ ਵਾਲਾ।
ਜੀ ਰਹਿਣ ਦਿਓ, ਕੀ ਗੱਲਾਂ
ਕਰਨ ਦੇ ਇਹਨਾਂ ਨੂੰ ਜਿਹੜਾ ਕੋਈ
ਬੋਲ, ਕਰ ਬਕਵਾਸ।
ਕੀ ਬਕਵਾਸ ਕਰਨਾ?
ਨਹੀਂ, ਕਹਿ ਕੀ ਰਹੇ ਤੁਸੀਂ? ਬੀੜੀ ਪੀ ਰਹੇ ਹੋ ਇੱਥੇ ਖਲੋ ਕੇ, ਤੋਂ ਭਿੰਡਰਾਂਵਾਲੇ ਲੱਲਾ ਬੱਬਾ ਬੋਲ ਰਹੇ ਹੋ।
ਭਰਾਵਾ, ਇੱਥੇ ਲੋਕਾਂ ਨੂੰ ਡਰਾਉਣ ਵਾਸਤੇ ਆ?
ਮੈਂ ਡਰਾਉਣ ਵਾਸਤੇ ਆਇਆ, ਮੀਡੀਆ ਵਾਲੇ ਅਸੀਂ।
ਪੱਗ ਬੰਨ੍ਹ ਕੇ ਤੂੰ
ਮੀਡੀਆ ਕੋਈ ਮੇਰੇ ਤੇ ਅਫਸਰ
ਨਹੀਂ ਤਾਂ ਤੁਸੀਂ ਬੀੜੀ ਪੀ ਰਹੇ ਹੋ, ਸਰਦਾਰ ਹੋ ਕੇ, ਚੰਗਾ ਲੱਗ ਰਿਹਾ ਤੁਸੀਂ ਮੇਨ ਅੱਡੇ ਉੱਤੇ ਬਹਿ ਕੇ ਸਭ ਦੇ ਵਿੱਚ?
ਕੋਈ ਸ਼ਰਮ ਕਰੋ ਆਪਣੇ ਆਪ ਨੂੰ।
ਬੰਦਿਆਂ ਵਾਲੀ ਗੱਲ।
ਨਹੀਂ, ਬੰਦਿਆਂ ਵਾਲੀ ਤੁਸੀਂ ਗੱਲ ਕਰੋ, ਸ਼ਰਮ ਤੁਸੀਂ ਕਰੋ ਕਿ ਮਤਲਬ ਬੀੜੀ ਪੀ ਰਹੇ ਹੋ ਤੁਸੀਂ ਇੱਕ ਉਹਦੇ
ਇਲੈਕਸ਼ਨ ਡਿਊਟੀ ਲੱਗੀ?
ਉਹ ਯਾਰ, ਤੁਹਾਡੇ ਕੋਲ ਕੀ, ਅਸੀਂ ਦੇਖ ਨਹੀਂ ਬੈਠ ਸਕਦੇ? ਕੀ ਮੈਂ ਕੀ ਕਰਾਂ ਇਹਨੂੰ? ਇਹਨੂੰ ਜਾ ਕੇ ਦਿਖਾਓ ਜਿਹਨੂੰ ਦਿਖਾਉਣਾ।
ਉਹ ਤਾਂ ਦਿਖਾ ਉਹ ਲੋਕਾਂ ਨੂੰ ਦੇਖਣੀ ਹੈ, ਲੋਕਾਂ ਨੇ ਦੇਖਣੀ ਹੈ।
ਲੋਕਾਂ ਨੂੰ ਦਿਖਾਓ। ਦੇਖੀ ਜਾਣਦੇ ਫਿਰ, ਅਸੀਂ ਤੇ ਲੋਕਾਂ 'ਚ ਫਿਰਦੇ ਹਾਂ ਸਾਰਾ ਦਿਨ।
ਮੈਂ ਤੁਹਾਨੂੰ ਇਹ ਪੁੱਛਿਆ, ਤੁਹਾਡੀ ਇਲੈਕਸ਼ਨ ਡਿਊਟੀ ਹੈ ਇੱਥੇ?
ਮੇਰੀ ਕੋਈ ਡਿਊਟੀ ਨਹੀਂ ਹੈ।
ਨਹੀਂ, ਇੱਥੇ ਕੀ ਕਰਨ ਆਏ ਹੋ ਤੁਸੀਂ ਅੱਜ?
ਮੈਂ ਇੱਥੇ ਹੁਣ ਆਪਣਾ ਉੱਚ ਅਧਿਕਾਰੀਆਂ ਨੂੰ ਮਿਲਣ ਵਾਸਤੇ ਆਇਆ।
ਕਿਹੜੇ ਉੱਚ?
ਕਿਹੜੇ ਅਧਿਕਾਰੀ?
ਤੁਹਾਨੂੰ ਪ੍ਰੋਬਲਮ ਤੁਸੀਂ ਦੱਸੋ ਵੀ।
ਨਹੀਂ, ਪ੍ਰੋਬਲਮ ਹੈ ਸਾਨੂੰ।
ਕੀ ਤੁਹਾਨੂੰ ਕੀ ਪ੍ਰੋਬਲਮ?
ਤੁਸੀਂ ਬੀੜੀ ਪੀ ਰਹੇ ਹੋ ਬਹਿ ਕੇ ਸਭ ਦੇ ਵਿੱਚ ਸਾਰਵਜਨਿਕ ਸਥਲ ਤੇ, ਤੁਹਾਨੂੰ ਪਤਾ ਨਹੀਂ ਕਿ ਕਾਨੂੰਨਨ ਤੁਸੀਂ ਨਹੀਂ, ਬਾਥਰੂਮ ਕਿੱਥੇ ਬੈਠੇ ਹੋ?
ਮੈਂ ਤਾਂ ਬਾਥਰੂਮ ਦੇ ਕੋਲ ਬੈਠਾ।
ਇਹ ਤੁਸੀਂ ਕਚਹਿਰੀ ਦੇ ਵਿੱਚ ਜਿਹੜੀ ਪਾਰਕਿੰਗ ਹੈ ਉਹਦੇ ਵਿੱਚ ਬਹਿ ਕੇ।
ਕਹਿਣ ਦਾ ਕੀ ਆ?
ਨਹੀਂ, ਤੁਸੀਂ ਬੀੜੀ ਪੀ ਰਹੇ ਹੋ ਕਿ ਨਹੀਂ?
ਤੂੰ ਚਾਹੇ ਜੋ ਮਰਜ਼ੀ ਕਹੀ ਜਾ, ਤੂੰ ਦਾਰੂ ਪਿਲਾਈ ਜਾ, ਤੂੰ ਜੋ ਮਰਜ਼ੀ ਪਿਲਾਈ ਜਾ ਲੋਕਾਂ ਨੂੰ, ਮੈਂ ਕੀ ਲੈਣਾ?
ਬੀੜੀ ਪੀਤੀ। ਚਲੋ।
ਤੇਰਾ ਆਪਣਾ ਸਿਸਟਮ ਆ।
ਬਸ ਠੀਕ।
ਠੀਕ।
ਜਾਣਕਾਰੀ ਮੁਤਾਬਕ ਇਹ ਪੁਲਿਸ ਮੁਲਾਜ਼ਮ ਡੀਸੀ ਦਫ਼ਤਰ 'ਚ ਕਿਸੇ ਕੰਮ ਲਈ ਆਇਆ ਸੀ ਅਤੇ ਮੌਕੇ ਤੇ ਮੌਜੂਦ ਪੱਤਰਕਾਰਾਂ ਨੇ ਉਸ ਥਾਣੇਦਾਰ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ। ਹਾਲਾਂਕਿ ਕਈ ਲੋਕਾਂ ਵੱਲੋਂ ਇਸ ਤੇ ਇਤਰਾਜ਼ ਵੀ ਜਤਾਇਆ ਜਾ ਰਿਹਾ ਹੈ, ਪਰ ਇਹ ਫੈਸਲਾ ਹੁਣ ਅਸੀਂ ਦਰਸ਼ਕਾਂ ਤੇ ਛੱਡਦੇ ਹਾਂ ਕਿ ਇਸ ਪੁਲਿਸ ਮੁਲਾਜ਼ਮ ਬਾਰੇ ਉਹ ਕੀ ਕਹਿਣਾ ਚਾਹੁੰਦੇ ਨੇ। ਕੀ ਅਜਿਹਾ ਕਰਨਾ ਠੀਕ ਹੈ? ਕੀ ਡਿਊਟੀ ਦੌਰਾਨ ਤੰਬਾਕੂ ਦਾ ਇਸਤੇਮਾਲ ਜਾਇਜ਼ ਹੈ ਜਾਂ ਫਿਰ ਨਹੀਂ? ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਸ਼ੇਅਰ ਕਰੋ। Bureau report, Central Punjab TV.